ਗਾਜਰ ਲੰਬੀ ਲੰਬੀ, ਆ ਜਾਓ।
ਸਤਿ ਸ੍ਰੀ ਅਕਾਲ ਜੀ ਸਾਰੇ ਹੀ ਕਿਸਾਨ ਭਰਾਵਾਂ ਨੂੰ। ਤਰੀਕ ਹੈ ਜੀ ਅੱਜ 8 ਦਸੰਬਰ ਦੀ। ਗੱਲ ਹੈ ਜੀ ਸੰਗਰੂਰ ਸਬਜ਼ੀ ਮੰਡੀ ਦੇ ਕਰਾਂਗੇ ਥੋਕ ਭਾਅ ਦੀ, ਬਣੇ ਰਹੋ ਆਪਣੇ ਪੇਜ ਨਾਲ। ਸਬਜ਼ੀਆਂ ਦੇ ਵਿੱਚ ਆਪਾਂ ਪਹਿਲਾਂ ਅੱਜ ਗੱਲ ਕਰਦੇ ਹਾਂ ਜੀ, ਗਾਜਰ ਦੀ ਗੱਲ ਕਰੀਏ ਜੇ, ਗਾਜਰ ਵਿਕੀ 20 ਰੁਪਏ ਕਿਲੋ, ਗੱਟੇ ਵਾਲੀ ਵਧੀਆ ਕੁਆਲਿਟੀ ਦੀ ਗਾਜਰ, 20 ਦਾ ਭਾਅ ਜੀ 20 ਰੁਪਏ। ਆਪਾਂ ਖੜ੍ਹੇ ਲਵਲੀ ਚਿਰਾਗ ਫਰੂਟ ਦੀ ਦੁਕਾਨ ਦੇ ਉੱਤੇ, ਇਹਨਾਂ ਕੋਲੇ, ਬਾਈਆਂ ਕੋਲੇ। ਤੇ ਗੋਭੀ ਦੀ ਗੱਲ ਕਰੀਏ, ਗੋਭੀ ਦਾ ਭਾਅ ਅੱਜ ਰਿਹਾ ਮੰਡੀ 'ਚ 25 ਤੋਂ 30 ਰੁਪਏ ਤੱਕ ਗੋਭੀ ਦਾ ਭਾਅ ਜੀ। ਆਹ ਸਾਗ ਦੀ ਜੇਕਰ ਗੱਲ ਕਰੀਏ, ਸਾਗ ਵਿਕਿਆ ਜੀ ਅੱਜ 15 ਤੋਂ 20 ਦੇ ਵਿੱਚ ਵਿੱਚ ਸਾਗ ਵਿਕਿਆ ਜੀ। ਮੇਥਿਆਂ ਦਾ ਰੇਟ ਵੀ ਇਹੀ ਹੈ ਜੀ, 15 ਤੋਂ 20 ਰੁਪਏ ਕਿਲੋ ਦੇ ਹਿਸਾਬ ਨਾਲ। ਧਨੀਆ ਵਿਕਿਆ ਜੀ 50-60 ਰੁਪਏ ਕਿਲੋ ਦੇ ਹਿਸਾਬ ਨਾਲ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਹਰੇ ਮਟਰ ਦੀ, ਹਰਾ ਮਟਰ ਇਹਨਾਂ ਕੋਲੇ ਵਿਕਿਆ 55 ਤੋਂ 60 ਰੁਪਏ ਕਿਲੋ ਦਾ ਹਿਸਾਬ ਨਾਲ। ਤੇ ਸਲਗਮ ਦੀ ਗੱਲ ਕਰੀਏ, ਸਲਗਮ ਵਿਕਿਆ ਇਹਨਾਂ ਕੋਲੇ 10-12 ਰੁਪਏ, 8 ਤੋਂ 12 ਰੁਪਏ ਦੇ ਹਿਸਾਬ ਨਾਲ। ਪੱਤ ਗੋਭੀ 10-15 ਰੁਪਏ ਉਹੀ। ਮੂਲੀ ਦੀ ਗੱਲ ਕਰੀਏ, ਮੂਲੀ ਦਾ ਥੋੜ੍ਹਾ ਜਿਹਾ ਭਾਅ ਹੁਣ ਉੱਠਿਆ ਜੀ, ਮੂਲੀ ਹੈਗੀ ਆ 8-10 ਰੁਪਏ ਕਿਲੋ ਦੇ ਹਿਸਾਬ ਨਾਲ ਮੰਡੀ ਦੇ ਵਿੱਚ, 8-10 ਰੁਪਏ ਕਿਲੋ। ਟਮਾਟਰ ਦੀ ਗੱਲ ਕਰੀਏ, ਟਮਾਟਰ ਵਿਕਿਆ ਜੀ 33 ਰੁਪਏ ਕਿਲੋ, ਟਮਾਟਰ ਦਾ ਭਾਅ 33 ਰੁਪਏ ਕਿਲੋ ਦੇ ਹਿਸਾਬ ਨਾਲ। ਪਾਲਕ ਦੀ ਗੱਲ ਕਰੀਏ, ਪਾਲਕ ਵਿਕਿਆ ਜੀ 15 ਕੁ ਰੁਪਏ ਕਿਲੋ ਦੇ ਹਿਸਾਬ ਨਾਲ ਪਾਲਕ ਦਾ ਰੇਟ ਆ। ਜੁਗਨੀ ਪੇਠੇ ਦੀ ਗੱਲ ਕਰੀਏ, ਇਹ ਵਿਕਿਆ 10 ਕੁ ਰੁਪਏ ਕਿਲੋ ਦੇ ਹਿਸਾਬ ਨਾਲ। ਗੋਲ ਪੇਠਾ ਵਿਕਿਆ 15 ਕੁ ਰੁਪਏ ਕਿਲੋ ਦੇ ਹਿਸਾਬ ਨਾਲ। ਹਾਂਜੀ, ਆਪਾਂ ਅਗਲੀ ਗੱਲ ਕਰੀਏ, ਈਲਵਾਲ ਫਰੂਟ ਕੰਪਨੀ ਦੁਕਾਨ ਤੇ ਖੜ੍ਹੇ ਹਾਂ ਜੀ ਇੱਥੇ ਆਪਾਂ। ਇਹਨਾਂ ਕੋਲੇ, ਬਾਈਆਂ ਕੋਲੇ ਫਰਾਂਸ ਬੀਨ ਹੈਗੀ ਵਿੱਚ ਹੀ, 30 ਤੋਂ 35 ਤੱਕ ਭਾਅ ਫਰਾਂਸ ਬੀਨ ਦਾ। ਤੇ ਔਲੇ ਬੰਦ ਬੋਰੀ ਦਾ ਭਾਅ ਹੈਗਾ ਜੀ 25 ਕੁ ਰੁਪਏ ਕਿਲੋ ਦੇ ਹਿਸਾਬ ਨਾਲ। ਤੇ ਪਿਆਜ਼ ਹੈਗਾ ਜੀ 13-14 ਰੁਪਏ ਕਿਲੋ ਦੇ ਹਿਸਾਬ ਨਾਲ ਨਵੇਂ ਪਿਆਜ਼ ਦਾ ਰੇਟ ਆ ਜੀ। ਹਾਂਜੀ, ਆਪਾਂ ਅਗਲੀ ਗੱਲ ਕਰੀਏ ਮੰਡੀ ਦੇ ਵਿੱਚ ਬਰੋਕਲੀ ਦੀ ਜੀ। ਬਰੋਕਲੀ ਗੋਭੀ ਦਾ ਭਾਅ ਜੀ 80-90 ਰੁਪਏ ਕਿਲੋ ਦੇ ਹਿਸਾਬ ਨਾਲ ਬੰਦ ਲਿਫਾਫੇ ਦਾ ਭਾਅ ਜੀ। ਚੱਪਣ ਕੱਦੂ ਦੀ ਗੱਲ ਕਰੀਏ, ਚੱਪਣ ਕੱਦੂ ਵਿਕਿਆ ਜੀ 20 ਤੋਂ 22 ਰੁਪਏ ਕਿਲੋ ਦੇ ਹਿਸਾਬ ਨਾਲ ਚੱਪਣ ਕੱਦੂ ਦਾ ਭਾਅ ਜੀ ਅੱਜ ਦਾ। ਤੇ ਆਪਾਂ ਅਗਲੀ ਗੱਲ ਕਰੀਏ ਬੈਂਗਣੀ ਦੀ ਜੀ, ਬੈਂਗਣੀ ਵਿਕੀ ਆ ਜੀ 15 ਕੁ ਰੁਪਏ ਕਿਲੋ ਦੇ ਹਿਸਾਬ ਨਾਲ ਬੈਂਗਣੀ ਦਾ ਭਾਅ ਜੀ ਅੱਜ ਦਾ। ਸ਼ੱਕਰਕੰਦੀ ਦੀ ਗੱਲ ਕਰੀਏ, ਸ਼ੱਕਰਕੰਦੀ ਬੰਦ ਲਿਫਾਫੇ ਬੰਦ ਬੋਰੀ ਦਾ 35 ਕੁ ਰੁਪਏ ਕਿਲੋ ਦੇ ਹਿਸਾਬ ਨਾਲ ਭਾਅ ਜੀ ਅੱਜ ਦਾ। ਹਾਂਜੀ, ਆਪਾਂ ਅਗਲੀ ਗੱਲ ਕਰੀਏ ਚਾਈਨੀਜ਼ ਖੀਰੇ ਦੀ। ਚਾਈਨੀਜ਼ ਖੀਰਾ ਵਿਕਿਆ ਜੀ 30 ਕੁ ਰੁਪਏ, 25-30 ਰੁਪਏ ਕਿਲੋ ਦੇ ਹਿਸਾਬ ਨਾਲ ਚਾਈਨੀਜ਼ ਖੀਰੇ ਦਾ ਭਾਅ ਜੀ। ਕੁਆਲਿਟੀ ਦੇ ਹਿਸਾਬ ਦਾ ਰੇਟ ਆ। ਪਹਿਲਾਂ ਹਰੇ ਮਟਰ ਦੀ ਕਰਾਂਗੇ। ਹਰਾ ਮਟਰ ਮੰਡੀ ਦੇ ਵਿੱਚ 60 ਤੋਂ ਲੈ ਕੇ 80 ਰੁਪਏ, ਵਧੀਆ ਕੁਆਲਿਟੀ ਦਾ ਹਿਮਾਚਲ ਦਾ ਮਟਰ 80 ਰੁਪਏ ਕਿਲੋ ਵਿਕਿਆ ਜੀ ਹਰੇ ਮਟਰ ਦਾ। ਤੇ ਮਸ਼ਰੂਮ ਵਿਕੀ ਹੈ ਜੀ 130 ਰੁਪਏ ਤੋਂ ਲੈ ਕੇ 150 ਰੁਪਏ ਕਿਲੋ ਤੱਕ ਮਸ਼ਰੂਮ ਦਾ ਭਾਅ ਜੀ। ਫਰਾਂਸ ਬੀਨ ਦੀਆਂ ਫਲੀਆਂ ਦਾ ਭਾਅ ਜੀ 30 ਤੋਂ 35 ਰੁਪਏ ਕਿਲੋ ਦੇ ਹਿਸਾਬ ਨਾਲ।
ਭਾਈ ਨਵੇਂ ਆਲੂ ਦੀ ਗੱਲ ਕਰੀਏ, ਨਵੇਂ ਆਲੂ ਦਾ ਗੱਟਾ ਹੈਗਾ ਜੀ 400 ਤੋਂ 500 ਰੁਪਏ ਤੱਕ ਗੱਟਾ ਵਿਕਿਆ ਜੀ, ਤੇ ਕੁਆਲਿਟੀ ਦੇ ਹਿਸਾਬ ਨਾਲ। ਅਗਲੇ ਆਪਾਂ ਅਦਰਕ ਦੀ ਗੱਲ ਕਰੀਏ, ਅਦਰਕ ਵਿਕਿਆ ਜੀ ਮੰਡੀ ਦੇ ਵਿੱਚ 70 ਰੁਪਏ ਕਿਲੋ ਦੇ ਹਿਸਾਬ ਨਾਲ, 70-80 ਕੁਆਲਿਟੀ ਦੇ ਹਿਸਾਬ ਨਾਲ। ਤੇ ਅਗਲੀ ਲਸਣ ਦੀ ਗੱਲ ਕਰੀਏ, ਲਸਣ ਵੀ 70 ਤੋਂ ਸਟਾਰਟ ਹੁੰਦਾ ਜੀ। ਲਸਣ ਮੰਡੀ ਦੇ ਵਿੱਚ 150 ਰੁਪਏ ਕਿਲੋ ਵਾਲਾ ਵੀ ਪਿਆ ਜੀ। ਲਾਲ ਲਸਣ ਵਧੀਆ ਮੋਟੀ ਕਲੀ ਦਾ ਵਾਲਾ ਲਸਣ 70-80 ਕੁਆਲਿਟੀ ਦੇ ਹਿਸਾਬ ਨਾਲ ਲਸਣ ਦਾ ਵੀ ਭਾਅ ਜੀ ਅੱਜ ਦਾ। ਹਰੀ ਮਿਰਚ ਹੈਗੀ ਜੀ 50 ਤੋਂ ਲੈ ਕੇ 60 ਰੁਪਏ ਕਿਲੋ ਤੱਕ ਹਰੀ ਮਿਰਚ ਦਾ ਭਾਅ ਜੀ। ਸ਼ਿਮਲਾ ਦਾ ਭਾਅ ਵੀ 70 ਤੋਂ ਲੈ ਕੇ 90 ਤੱਕ ਵਧੀਆ ਭਾਅ ਜੀ ਕੁਆਲਿਟੀ ਦੇ ਹਿਸਾਬ ਨਾਲ। ਤੇ ਅਗਲੀ ਆਪਾਂ ਗੱਲ ਕਰੀ, ਜਾਣਕਾਰੀ ਵਧੀਆ ਲੱਗੀ, ਆਪਣਾ ਪੇਜ ਫੋਲੋ ਕਰ ਲਿਓ ਜੀ ਤੇ ਵੀਡੀਓ ਸ਼ੇਅਰ ਤੇ ਲਾਈਕ ਕਰ ਦਿਓ ਜੀ। ਧੰਨਵਾਦ।